ਸਿਆਣੇ ਸੱਚ ਈ کہندے آ بئی ਸੁਣੋ ਸੱਭ ਦੀ ਤੇ ਕਰੋ ਮਨ ਦੀ। ਪਰ ਉਹਨਾਂ ਦੇ ਕਹਿਣ ਦਾ ਮਤਲਬ ਇਹ ਨਹੀਂਗਾ ਬਈ ਜੋ ਮਨ ਚ ਆਵੇ ਉਹ ਕਰੀ ਜਾਓ। ਉਹਨਾਂ ਦੇ ਕਹਿਣ ਦਾ ਮਤਲਬ ਇਹ ਹੁੰਦਾ ਆ ਬਈ ਸਲਾਹ ਲਓ ਸਾਰਿਆਂ ਤੋਂ, ਲੋਕੀ ਤੁਹਾਨੂੰ ਆਪਦੇ ਹਿਸਾਬ ਨਾਲ ਸਲਾਹ ਦੇਣਗੇ, ਪਰ ਫਿਰ ਕਰੋ ਆਪਦੀ ਗੁੰਜਾਇਸ਼ ਦੇ ਹਿਸਾਬ ਨਾਲ ਕੰਮ, ਹੈ ਨਾ, ਆਪਦੀ ਔਕਾਤ ਦੇ ਹਿਸਾਬ ਨਾਲ ਫੈਸਲਾ ਲਓ ਬਈ ਮੈਂ ਕੀ ਕਰਨਾ ਏ। اک ਛੋਟੀ ਜਿਹੀ ਕਹਾਣੀ ਮੈਨੂੰ ਯਾਦ ਆਈ। ਕਹਿੰਦੇ ਇੱਕ ਵਾਰ ਨਾ ਇੱਕ ਬਾਣੀਆ ਸੀ, ਉਹ ਨਾ ਵਾਹਵਾ ਈ ਸਿੱਧਾ ਸੀਗਾ। ਉਹ ਦੁਕਾਨ ਕਰਦਾ ਸੀ, ਆਪਦਾ ਸਮਾਨ ਸਮੂਨ ਵੇਚਦਾ ਸੀ ਤੇ ਟਾਈਮ ਟਪਾਉਂਦਾ ਸੀ, ਵਧੀਆ ਉਹਦੀ ਕਮਾਈ ਹੋਈ ਜਾਂਦੀ ਸੀਗੀ। ਇੱਕ ਦਿਨ ਕੀ ਹੋਇਆ ਬਈ ਉਹ ਨਾ ਵਾਹਵਾ ਰਾਤ ਹੋ ਗਈ, ਜੰਗਲ ਚੋਂ ਆਪਦੇ ਘਰ ਨੂੰ ਲੰਘੀ ਜਾਣ ਡਿਆ ਸੀ। ਉੱਥੇ ਨਾ ਚੋਰ ਆਪਸ 'ਚ ਗੱਲਾਂ ਕਰਨ ਡਏ ਸੀਗੇ ਬਈ ਅੱਜ ਆਪਾਂ ਇੱਥੇ ਜਾਣਾ, ਉੱਥੇ ਜਾਣਾ। ਉਹ ਸਿੱਧਾ ਸੀ, ਉਹਨੂੰ ਪਤਾ, ਆਂਹਦਾ ਬਈ ਚੋਰਾਂ ਨੂੰ ਕਹਿੰਦਾ ਬਈ ਤੁਸੀਂ ਕੀ ਕਰਨ ਡਏ ਜੇ? ਉਹ ਆਂਹਦੇ ਬਈ ਅਸੀਂ ਮਾਲ ਲੈਣ ਜਾਣਾ ਆ ਕਿਤਿਓਂ। ਤੇ ਕਹਿੰਦਾ ਬਈ ਮਾਲ ਕੀ ਰੇਟ ਮਿਲਦਾ, ਤੁਸੀਂ ਥੋਕ 'ਚ ਲੈਣਾ, ਪਰਚੂਨ 'ਚ ਲੈਣਾ, ਜਿਵੇਂ ਆਪਣਾ ਬਾਣੀਆਂ ਨੇ ਪੁੱਛਣਾ ਸੀਗਾ। ਆਂਹਦਾ ਬਈ ਅਸੀਂ ਸਮਾਨ ਲਿਆਉਣਾ ਆ। ਤੇ ਆਂਹਦਾ ਪੈਸੇ ਕਿੰਨੇ ਦੇਣੇ? ਆਂਹਦਾ ਕੋਈ ਕੀਮਤ ਨਹੀਂ। ਉਹ ਕਹਿੰਦਾ ਇਹ ਤੇ ਸੌਦਾ ਈ ਬੜਾ ਵਧੀਆ ਵਾ। ਤੇ ਆਂਹਦਾ ਬਈ ਮੈਨੂੰ ਵੀ ਨਾਲ ਲੈ ਚੱਲੋ, ਮੈਂ ਵੀ ਲੈ ਲੂੰਗਾ। ਉਹ ਆਂਹਦੇ ਬਈ ਚੱਲ ਪਾ, ਤੂੰ ਵੀ ਨਾਲ ਚੱਲ ਪਾ। ਤੇ ਆਂਹਦੇ ਪਰ ਪਹਿਲਾਂ ਬਈ ਕੁਛ ਚੀਜ਼ਾਂ ਲਿਖ ਲਾ। ਉਹਨਾਂ ਬਾਣੀਏ ਨੂੰ ਕਾਪੀ ਪੈੱਨ ਫੜਾਇਆ। ਚੋਰਾਂ ਦਾ ਜਿਹੜਾ ਸਰਦਾਰ ਸੀ, ਉਹਨੂੰ ਕਹਿੰਦਾ ਬਈ ਇਹਦੇ 'ਚ ਲਿਖ ਬਈ ਆਪਾਂ ਨਾ ਇੱਕ ਪਿੰਡ 'ਚ ਜਾਣਾ ਏ। ਆਂਹਦਾ ਜੀ ਲਿਖ ਲਿਆ। ਫੇਰ ਆਂਹਦਾ ਬਈ ਆਪਾਂ ਵਧੀਆ ਜਿਹਾ ਘਰ ਵੇਖ ਕੇ ਨਾ ਉਹਦੀ ਪਿਛਲੀ ਕੰਧ 'ਚ ਸੰਨ੍ਹ ਲਾਉਣੀ ਏ। ਕਹਿੰਦਾ ਜੀ ਲਿਖ ਲਿਆ। ਫੇਰ ਆਂਹਦਾ ਆਪਾਂ ਦੱਬੇ ਪੈਰੀਂ ਅੰਦਰ ਜਾਣਾ ਏ। ਕਹਿੰਦਾ ਲਿਖ ਲਿਆ। ਫੇਰ ਆਂਹਦਾ ਬਈ ਜਿਹੜਾ ਵੀ ਉੱਥੇ ਆਪਾਂ ਨੂੰ ਸਮਾਨ ਵਧੀਆ ਆਪਣੀ ਜ਼ਰੂਰਤ ਦਾ ਲੱਗਾ, ਉਹ ਆਪਾਂ ਚੁੱਕ ਲੈਣਾ ਏ ਤੇ ਲੈ ਆਉਣਾ ਏ। ਆਂਹਦਾ ਜੀ ਲਿਖ ਲਿਆ। ਚਲੋ ਉਹ ਚੱਲ ਪਏ। ਹੁਣ ਉਹ ਉਹਦੇ ਕੋਲ ਲਿਖਤ ਉਹਨੇ ਜੇਬ 'ਚ ਪਾ ਲਈ ਵਲੇਟ ਕੇ, ਉਹ ਚੱਲ ਗਏ ਚੋਰੀ ਕਰਨ। ਚੋਰ ਤਾਂ ਇੱਕ ਘਰ 'ਚ ਵੜ ਗਏ ਤੇ ਬਾਣੀਏ ਨੂੰ ਉਹਨਾਂ ਦੂਜਾ ਘਰ, ਆਂਹਦਾ ਬਈ ਇੱਧਰ ਚੱਲ ਜਾ ਤੂੰ। ਉਹ ਜਿਵੇਂ ਜਿਵੇਂ ਲਿਖਿਆ ਸੀ ਉਹਨੇ ਉਵੇਂ ਕੀਤਾ, ਪਿਛਲੀ ਕੰਧ ਪਾੜ ਲਈ ਤੇ ਅੰਦਰ ਗਿਆ, ਦੱਬੇ ਪੈਰੀਂ ਅੰਦਰ ਗਿਆ, ਉੱਥੇ ਸਮਾਨ ਦੇਖਿਆ, ਸਮਾਨ ਬੜਾ ਸੋਹਣਾ ਸੀ, ਉਹ ਆਪਦਾ ਸਮਾਨ ਬੋਰੀ 'ਚ ਭਰਨ ਲੱਗ ਗਿਆ। ਹੁਣ ਉਹਦੇ ਹੱਥੋਂ ਨਾ ਇੱਕ ਵੱਡਾ ਸਾਰਾ ਬੱਠਲ ਡਿੱਗ ਪਿਆ। ਹੁਣ ਉਹਦੀ ਆਵਾਜ਼ ਨਾਲ ਸਾਰਾ ਪਰਿਵਾਰ ਜਾਗ ਗਿਆ। ਉਹਨਾਂ ਚੋਰ ਚੋਰ ਦਾ ਰੌਲਾ ਪਾ ਤਾ। ਉਹਨਾਂ ਚੋਰ ਚੋਰ ਦਾ ਰੌਲਾ ਪਾ ਤਾ ਤੇ ਉਹਨਾਂ ਢਾਹ ਲਿਆ ਬਾਣੀਆ, ਉਹਨੂੰ ਕੁੱਟਣ ਲੱਗ ਗਏ। ਆਂਹਦਾ, "ਰੁਕੋ, ਰੁਕੋ, ਇੱਕ ਮਿੰਟ ਮੇਰੀ ਗੱਲ ਸੁਣੋ।" ਹਾਂ, ਤੇ ਦੱਸ ਕੀ ਆ? ਉਹਨੇ ਜੇਬ 'ਚੋਂ ਪਰਚੀ ਕੱਢੀ, ਆਂਹਦਾ ਬਈ ਆਹ ਵੇਖ ਲਓ ਪਰਚੀ, ਬਈ ਕੁੱਟਣਾ ਤੇ ਇਹ 'ਚ ਕਿਤੇ ਲਿਖਿਆ ਨਹੀਂ। ਆਂਹਦਾ, ਤੁਸੀਂ ਲਿਖਤ ਤੋਂ ਬਾਹਰ ਦੀ ਗੱਲ ਕਰਦੇ ਪਏ ਓ, ਇਹ ਨਜਾਇਜ਼ ਇਹ ਗੱਲ। ਉਹ ਵਿਚਾਰੇ ਹੁਣ ਉਹ ਇੱਧਰੋਂ ਤਾਂ ਦੇਖਣ ਬਈ ਇਹ ਕੀ ਕਹਿੰਦਾ ਏ। ਆਂਹਦਾ ਬਈ ਆਹ ਵੇਖੋ, ਸਾਰਾ ਕੁਛ ਲਿਖਿਆ ਹੋਇਆ, ਕੁੱਟਣਾ ਤੇ ਕਿਤੇ ਲਿਖਿਆ ਈ ਨਹੀਂ ਗਾ ਇਹਦੇ 'ਚ। ਤੇ ਉਹਨਾਂ ਨੂੰ ਧੱਕੇ ਮਾਰ ਕੇ ਤੇ ਘਰੋਂ ਬਾਹਰ ਕੱਢ ਤਾ। ਗੱਲ ਇਹ ਆ ਬਈ ਇੰਨੇ ਵੀ ਲਾਈ ਲੱਗ ਨਾ ਬਣੋ ਬਈ ਲੋਕਾਂ ਦੇ ਪਿੱਛੇ ਲੱਗ ਕੇ ਤੁਸੀਂ ਆਪਦੇ ਘਰ ਈ ਤੋੜ ਬਹੋ, ਆਪਣੇ ਰਿਸ਼ਤੇ ਤੋੜ ਬਹੋ। ਲਾਈ ਲੱਗ ਨਾ ਬਣੋ।
ਆਪਣੇ ਰਿਸ਼ਤੇ ਸਾਂਭੋ ਆਪਦੀ ਗੁੰਜਾਇਸ਼ ਦੇ ਹਿਸਾਬ ਨਾਲ, ਆਪਦੀ ਔਕਾਤ ਦੇ ਹਿਸਾਬ ਨਾਲ, ਹੈ ਨਾ, ਆਪਣੇ ਵਿਹਾਰ ਦੇ ਹਿਸਾਬ ਨਾਲ, ਤੁਹਾਡੇ ਮਿਲਣ ਵਰਤਣ ਦੇ ਹਿਸਾਬ ਨਾਲ। ਅੰਨ੍ਹੇ ਲਾਈ ਲੱਗ ਨਾ ਬਣੋ ਵੀ ਕੋਈ ਹਰ ਤੁਹਾਡਾ ਫੈਸਲਾ ਆਪਣੇ ਹੱਥ 'ਚ ਲੈ ਲਵੇ, ਤੁਹਾਡਾ ਨੁਕਸਾਨ ਹੋ ਜਾਏ, ਤੁਹਾਡਾ ਪਰਿਵਾਰ ਟੁੱਟ ਜਾਏ, ਤੁਹਾਡੇ ਰਿਸ਼ਤੇ ਟੁੱਟ ਜਾਣ।